ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਛਿਆਲੀ, ਆਪਰੇਸ਼ਨ ਬਲੂ ਸਟਾਰ ਬਾਰੇ, ਭਾਗ ਪੰਜਵਾਂ, ਬੇਬੁਨਿਆਦ ਸੰਦੇਹ ਬਾਰੇ। ਬੇਬੁਨਿਆਦ ਸੰਦੇਹ ਦੇ ਉਪਸਰਲੇਖ ਹੇਠ ਸਿੱਧੂ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਸੰਜੇ ਸੂਰੀ ਦੇ ਹਵਾਲੇ ਨਾਲ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ ਪ੍ਰਤੀਕਰਮ ਵਜੋਂ ਵੱਡੇ ਪੱਧਰ ਤੇ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਵਧਣ ਵਾਲੇ ਸਿੱਖਾਂ ਦੇ ਜਥਿਆਂ ਦਾ ਖੰਡਨ ਕਰਨ ਦੇ ਵਹਿਣ ਵਿੱਚ ਬਹਿ ਕੇ ਉਸ ਸੱਚਾਈ ਨੂੰ ਮੰਨਣ ਤੋਂ ਵੀ ਮੁਨਕਰ ਹੋ ਗਿਆ, ਜਿਸ ਅਨੁਸਾਰ ਹਰੀਕੇ ਪੱਤਨ, ਜੰਡਿਆਲੇ, ਅਜਨਾਲੇ, ਝਬਾਲ ਅਤੇ ਗੁਰਦਾਸਪੁਰ ਵੱਲੋਂ ਵੱਡੇ ਵੱਡੇ ਜਥਿਆਂ ਦੇ ਰੂਪ ਵਿੱਚ ਹਿੰਦ ਫੌਜ ਦੀਆਂ ਗੋਲੀਆਂ ਦੀ ਜ਼ਰਾ ਜਿੰਨੀ ਵੀ ਪਰਵਾਹ ਨਾ ਕਰਦੀ ਹੋਈ ਸਿੱਖ ਸੰਗਤ ਵਹੀਰਾਂ ਘੱਤ ਕੇ ਦਰਬਾਰ ਸਾਹਿਬ ਪਹੁੰਚਣ ਦਾ ਯਤਨ ਕਰ ਰਹੀ ਸੀ। ਜਿੱਥੇ ਇਸ ਸੱਚਾਈ ਨੂੰ ਪੂਰੀ ਦੁਨੀਆ ਜਾਣਦੀ ਹੈ, ਉੱਥੇ B B C London, Voice of America ਅਤੇ ਵਾਇਸ ਆਫ ਜਰਮਨੀ ਸਮੇਤ ਸੰਸਾਰ ਭਰ ਦੀਆਂ ਵੱਡੀਆਂ ਖਬਰ ਏਜੰਸੀਆਂ ਨੇ ਸਿੱਖਾਂ ਦੇ ਇਹਨਾਂ ਜਥਿਆਂ ਤੇ ਹਿੰਦ ਫੌਜ ਵੱਲੋਂ ਚਲਾਈ ਗੋਲੀਆਂ ਨਾਲ ਹੋਈਆਂ ਮੌਤਾਂ ਦੀਆਂ ਖਬਰਾਂ ਵੀ ਦਿੱਤੀਆਂ ਸਨ। ਇਹ ਤਾਂ ਹੋ ਹੀ ਨਹੀਂ ਸਕਦਾ ਕਿ ਸਿੱਧੂ ਨੇ ਇਹ ਖਬਰਾਂ ਸੁਣੀਆਂ ਹੀ ਨਾ ਹੋਣ, ਜਦ ਕਿ ਸਿੱਖਾਂ ਦੇ ਇਸ ਰੋਹ ਤੇ ਸ਼ਹਾਦਤਾਂ ਦੀਆਂ ਖਬਰਾਂ ਨੂੰ ਉਹਨੀਂ ਦਿਨੀਂ ਆਮ ਲੋਕਾਂ ਨੇ ਵੀ ਬੜੀ ਉਤਸੁਕਤਾ ਨਾਲ ਸੁਣਿਆ ਸੀ। ਸਿੱਧੂ ਇਸ ਬਾਰੇ ਜਾਣਦਾ ਹੋਇਆ ਵੀ ਇਸ ਸੱਚਾਈ ਨੂੰ ਆਪਣੀ ਕਿਤਾਬ ਵਿੱਚ ਦਰਜ ਕਿਉਂ ਨਹੀਂ ਕਰਦਾ? ਇਹ ਗੱਲ ਸਧਾਰਨ ਤੋਂ ਸਧਾਰਨ ਬੰਦਾ ਵੀ ਸਮਝਦਾ ਹੈ। ਸੰਜੇ ਸੂਰੀ ਦੇ ਸੰਤ ਜਰਨੈਲ ਸਿੰਘ ਦੇ ਪਿੰਡ ਰੋਡੇ ਜਾਣ ਅਤੇ ਸੰਤਾਂ ਦੇ ਪਰਿਵਾਰ ਵੱਲੋਂ ਉਸ ਦੀ ਆਓ ਭਗਤ ਕਰਨ ਤੋਂ ਸਿੱਖਾਂ ਦੇ ਵਿਸ਼ਾਲ ਸੁਭਾਅ ਦਾ ਜਿਹੜਾ ਗੁਣ ਉੱਭਰ ਕੇ ਸਾਹਮਣੇ ਆਉਂਦਾ ਹੈ, ਸਿੱਧੂ ਉਸ ਨੂੰ ਬਿਆਨ ਕਰਨ ਦੀ ਥਾਂ ਇਹ ਝੂਠਾ ਬਿਰਤਾਂਤ ਸਿਰਜਣ ਦਾ ਯਤਨ ਕਰਦਾ ਹੈ ਕਿ ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਨਾਲ ਹੋਈ ਤਬਾਹੀ ਅਤੇ ਸੰਤ ਜਰਨੈਲ ਸਿੰਘ ਸਮੇਤ ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ ਦਾ ਸਿੱਖਾਂ ਦੇ ਹਿਰਦਿਆਂ ਵਿੱਚ ਜ਼ਰਾ ਜਿੰਨਾ ਵੀ ਰੋਸ ਰੋਹ ਤੇ ਗੁੱਸਾ ਪੈਦਾ ਹੀ ਨਹੀਂ ਸੀ ਹੋਇਆ। ਜੀ ਵੀ ਐਸ ਸਿੱਧੂ ਰਾਜਪਾਲ ਬੀ ਡੀ ਪਾਂਡੇ ਦੀ ਕਿਤਾਬ ਦਾ ਹਵਾਲਾ ਦਿੰਦਾ ਹੈ, ਜਿਸ ਵਿੱਚ ਪਾਂਡੇ ਨੇ ਕਿਹਾ ਸੀ, ਇਹ ਦੋਸ਼ ਬਿਲਕੁਲ ਝੂਠਾ ਸੀ ਕਿ ਪੰਜਾਬ ਪੁਲਿਸ ਪ੍ਰਭਾਵਸ਼ਾਲੀ ਨਹੀਂ ਸੀ ਅਤੇ ਇਸ ਨੇ ਅੱਤਵਾਦ ਨੂੰ ਦਬਾਉਣ ਲਈ ਬਹੁਤ ਘੱਟ ਕੰਮ ਕੀਤਾ। ਹਰੇਕ ਪਾਰਟੀ ਦੇ ਸਿਆਸਤਦਾਨਾਂ, ਜਲੰਧਰ ਦੀ ਪੱਖਪਾਤੀ ਪ੍ਰੈਸ ਅਤੇ ਅੰਗਰੇਜ਼ੀ ਤੇ ਹੋਰ ਭਾਸ਼ਾਵਾਂ ਦੇ ਅਖਬਾਰਾਂ ਦੇ ਨਿਰੰਤਰ ਪ੍ਰਚਾਰ ਨੇ ਪੁਲਿਸ ਵਿਰੋਧੀ ਮੁਹਿੰਮ ਵਿੱਚ ਅਹਿਮ ਭੂਮਿਕਾ ਨਿਭਾਈ। ਪੰਜਾਬ ਪੁਲਿਸ ਨੇ ਆਪਰੇਸ਼ਨ ਬਲੂ ਸਟਾਰ ਤੋਂ ਛੇ ਹਫ਼ਤੇ ਪਹਿਲਾਂ ਹੀ ਡਾਇਰੈਕਟਰ ਬਿਊਰੋ, ਗ੍ਰਹਿ ਮੰਤਰਾਲੇ ਅਤੇ ਭਾਰਤ ਸਰਕਾਰ ਨੂੰ ਗੁਰਦੁਆਰੇ ਅੰਦਰਲੇ ਸਾਰੇ ਹਥਿਆਰਾਂ ਦੇ ਵੇਰਵੇ ਦੇ ਦਿੱਤੇ ਸਨ। ਪੰਜਾਬ ਪੁਲਿਸ ਵੱਲੋਂ ਅਤੇ ਸੀ I D ਵੱਲੋਂ ਪੇਸ਼ ਸੂਚੀ ਵਿੱਚ ਸਿਰਫ ਇੱਕ ਅਸਲੇ ਦਾ ਅੰਤਰ ਸੀ। ਖਾੜਕੂਆਂ ਦੁਆਰਾ ਵਰਤੇ ਗਏ ਹਥਿਆਰ ਪਾਕਿਸਤਾਨ ਤੋਂ ਨਹੀਂ ਸੀ ਆਏ, ਸਗੋਂ ਅਸਲਾ ਖਾਨਿਆਂ ਵਿੱਚੋਂ ਲੁੱਟੇ ਅਤੇ ਪੁਲਿਸ ਦੇ ਨੀਮ ਫੌਜੀ ਬਲਾਂ ਤੋਂ ਖੋਹੇ ਗਏ ਸਨ। ਅਤੇ ਪਾਰਲੀਮੈਂਟ ਵਿੱਚ ਪੇਸ਼ ਕੀਤੇ ਗਏ ਵਾਈਟ ਪੇਪਰ ਦੀ ਤਿਆਰੀ, ਡਰਾਫਟਿੰਗ ਤੇ ਸੰਪਾਦਨ ਦੌਰਾਨ ਪੰਜਾਬ ਸਰਕਾਰ ਨੂੰ ਬਿਲਕੁਲ ਹੀ ਨਹੀਂ ਪੁੱਛਿਆ ਗਿਆ ਸੀ। ਪਾਂਡੇ ਦੀ ਉਕਤ ਬਿਆਨੀ ਉਸ ਸਦਮੇ ਅਤੇ ਰੋਸ ਦੀ ਉਪਜ ਹੈ ਜਿਹੜਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਵੱਲੋਂ ਪੰਜਾਬ ਸਰਕਾਰ ਤੇ, ਜਿਸ ਦਾ ਉਦੋਂ ਪਾਂਡੇ ਮੁਖੀ ਸੀ, ਸਤਾਰਾਂ ਜੂਨ ਉੱਨੀ ਸੌ ਚੁਰਾਸੀ ਨੂੰ ਦੇਸ਼ ਵਾਸੀਆਂ ਨੂੰ ਰੇਡੀਓ ਅਤੇ ਦੂਰਦਰਸ਼ਨ ਤੋਂ ਸੰਬੋਧਨ ਕਰਦਿਆਂ ਇਹ ਕਹਿ ਕੇ, ਮੈਂ ਉਹਨਾਂ ਲੋਕਾਂ ਦੀ ਕੁਤਾਹੀ ਨੂੰ ਕਦੇ ਮਾਫ ਨਹੀਂ ਕਰ ਸਕਦਾ ਜਿਹੜੇ ਪੰਜਾਬ ਸਰਕਾਰ ਵਿੱਚ ਜ਼ਿੰਮੇਵਾਰ ਪੋਜੀਸ਼ਨਾਂ ਉੱਤੇ ਸਨ, ਦੋਸ਼ ਲਾਉਣ ਨਾਲ ਹੋਇਆ ਸੀ।
ਇੰਜ ਰਾਸ਼ਟਰਪਤੀ ਵੱਲੋਂ ਉਸ ਨੂੰ ਦੋਸ਼ੀ ਗਰਦਾਨਣ ਅਤੇ ਉਨੱਤੀ ਜੂਨ ਉੱਨੀ ਸੌ ਚੁਰਾਸੀ ਨੂੰ ਉਸ ਨੂੰ ਦਿੱਲੀ ਬੁਲਾ ਕੇ ਇੰਦਰਾ ਗਾਂਧੀ ਵੱਲੋਂ ਅਸਤੀਫਾ ਮੰਗਣ ਨਾਲ ਉਸ ਨੂੰ ਗਹਿਰਾ ਸਦਮਾ ਲੱਗਾ ਸੀ। ਪਰ ਉਸ ਵਿੱਚ ਇਹ ਦਮ ਨਹੀਂ ਸੀ ਕਿ ਉਹ ਆਪਣੇ ਤੇ ਲੱਗੇ ਦੋਸ਼ ਨੂੰ ਆਪਣੇ ਜਿਉਂਦੇ ਜੀ ਝੁਠਲਾ ਸਕਦਾ, ਕਿਉਂਕਿ ਅਜਿਹਾ ਕਰਨਾ ਵੱਡੀ ਚਰਚਾ ਛਿੜ ਪੈਣੀ ਸੀ ਅਤੇ ਉਸ ਕੋਲ ਆਪਣਾ ਪੱਖ ਪੇਸ਼ ਕਰਨ ਲਈ ਦਸਤਾਵੇਜ਼ੀ ਸਬੂਤਾਂ ਤਹਿਤ ਇਸ ਚਰਚਾ ਦਾ ਮੁਕਾਬਲਾ ਕਰ ਸਕਣਾ ਸੌਖਾ ਨਹੀਂ ਸੀ। ਇਸ ਲਈ ਹੀ ਉਸਨੇ ਮਰਨ ਉਪਰੰਤ ਦੋਸ਼ ਮੁਕਤ ਹੋਣ ਦਾ ਰਾਹ ਚੁਣਿਆ ਸੀ। ਪਰ ਉਕਤ ਬਿਆਨੀ ਨੂੰ ਆਪਣੇ ਜਿਉਂਦੇ ਜੀ ਜਨਤਕ ਕਰਨ ਦਾ ਹੀਆ ਹੀ ਨਹੀਂ ਸੀ ਕੀਤਾ, ਕਿਉਂਕਿ ਉਹ ਸੱਚ ਸੰਨਿਆਸੀ ਸੱਚ ਕੀ ਵੇਲਾ ਦੇ ਗੁਰਮਤਿ ਸਿਧਾਂਤ ਦਾ ਪਹਿਰੇਦਾਰ ਤਾਂ ਹੈ ਹੀ ਨਹੀਂ ਸੀ, ਪਰ ਆਪਣੇ ਆਪ ਨੂੰ ਦੋਸ਼ ਮੁਕਤ ਕਰਨਾ ਚਾਹੁੰਦਾ ਸੀ, ਭਾਵੇਂ ਅਜਿਹਾ ਉਸ ਦੇ ਮਰਨ ਉਪਰੰਤ ਹੀ ਕਿਉਂ ਨਾ ਹੋਵੇ। ਇਸੇ ਸੋਚ ਤਹਿਤ ਹੀ ਉਸਨੇ ਆਪਣੀ ਇਸ ਕਿਤਾਬ ਵਿੱਚ ਉਕਤ ਮਨ ਘੜਤ ਅਤੇ ਆਪਾ ਵਿਰੋਧੀ ਗੱਲਾਂ ਕੀਤੀਆਂ ਸਨ। ਉਸ ਦੀ ਖੁਦ ਅਸਤੀਫਾ ਦੇਣ ਦੀ ਗੱਲ ਵਿੱਚ ਵੀ ਕੋਈ ਸੱਚਾਈ ਵਿਖਾਈ ਨਹੀਂ ਦਿੰਦੀ, ਕਿਉਂਕਿ ਜੇਕਰ ਉਹ ਖੁਦ ਅਸਤੀਫਾ ਦੇਣ ਦੀ ਜ਼ਮੀਰ ਰੱਖਦਾ ਹੁੰਦਾ ਤਾਂ ਉਹ ਉਸ ਵੇਲੇ ਹੀ ਅਸਤੀਫਾ ਦੇ ਦਿੰਦਾ ਜਿਸ ਦਿਨ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੇ ਉਸ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਸੀ। ਉਸੇ ਦਿਨ ਅਸਤੀਫਾ ਦੇਣਾ ਉਸ ਦਾ ਇਖਲਾਕੀ ਫਰਜ਼ ਵੀ ਬਣਦਾ ਸੀ, ਪਰ ਉਹ ਇਸ ਤੇ ਪਹਿਰਾ ਨਹੀਂ ਸੀ ਦੇ ਸਕਿਆ। ਰਾਜਪਾਲ ਬੀ ਡੀ ਪਾਂਡੇ ਨੇ ਦੋਸ਼ ਮੁਕਤ ਹੋਣ ਅਤੇ ਆਪਣੀ ਸਫਾਈ ਪੇਸ਼ ਕਰਨ ਲਈ ਜਿੱਥੇ ਆਪਣੀ ਇਸ ਕਿਤਾਬ ਵਿੱਚ ਮਨ ਘੜਤ ਤੇ ਆਪਾ ਵਿਰੋਧੀ ਗੱਲਾਂ ਕੀਤੀਆਂ ਹਨ, ਉੱਥੇ ਇਸ ਨੂੰ ਆਪਣੀ ਮੌਤ ਤੋਂ ਪੰਜ ਸਾਲ ਬਾਅਦ ਛਾਪਣ ਦੀ ਆਪਣੇ ਪਰਿਵਾਰ ਨੂੰ ਹਦਾਇਤ ਕਰਕੇ ਜਿਉਂਦੇ ਜੀ ਜਵਾਬ ਦੇਣ ਦੀ ਜੁਰਅਤ ਨਾ ਰੱਖਣ ਦਾ ਸਬੂਤ ਵੀ ਦੇ ਦਿੱਤਾ ਹੈ। ਉਸ ਦੀਆਂ ਗੱਲਾਂ ਸਰਾਸਰ ਆਪਾ ਵਿਰੋਧੀ ਹਨ, ਕਿਉਂਕਿ ਇੱਕ ਪਾਸੇ ਤਾਂ ਉਹ ਦਾਅਵਾ ਕਰਦਾ ਸੀ ਕਿ ਪੁਲਿਸ ਸਥਿਤੀ ਨਾਲ ਨਿਪਟਣ ਦੇ ਪੂਰੀ ਤਰ੍ਹਾਂ ਸਮਰੱਥ ਸੀ, ਪਰ ਦੂਜੇ ਪਾਸੇ ਉਸ ਨੂੰ ਅਹੁਦਾ ਸੰਭਾਲੇ ਨੂੰ ਅਜੇ ਥੋੜ੍ਹੇ ਦਿਨ ਹੀ ਹੋਏ ਸਨ ਕਿ ਉਸਨੇ ਛੇ ਨਵੰਬਰ ਉੱਨੀ ਸੌ ਤਰਾਸੀ ਨੂੰ ਵਾਪਰੇ ਬੱਸ ਕਾਂਡ, ਜਿਸ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਸੀ, ਨੂੰ ਪੰਜਾਬ ਪੁਲਿਸ ਦੀ ਨਾਕਾਮੀ ਜਾਣ ਫੌਜ ਬੁਲਾਉਣ ਦਾ ਫੈਸਲਾ ਕਰਕੇ ਉਸਨੇ ਜਨਰਲ ਸੁੰਦਰ ਜੀ ਨੂੰ ਫੋਨ ਤੇ ਫੌਜ ਬੁਲਾਉਣ ਲਈ ਤਿਆਰ ਰਹਿਣ ਵਾਸਤੇ ਕਹਿ ਦਿੱਤਾ ਸੀ। ਜੂਨ ਉੱਨੀ ਸੌ ਚੁਰਾਸੀ ਵਿੱਚ ਵੀ ਪੰਜਾਬ ਪੁਲਿਸ ਨੂੰ ਨਾਕਾਮ ਜਾਣ ਪੰਜਾਬ ਨੂੰ ਫੌਜ ਦੇ ਹਵਾਲੇ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਕਰਾ ਦਿੱਤਾ ਸੀ। ਦਿੱਲੀ ਵਿਖੇ ਹੋਣ ਵਾਲੀਆਂ ਮੀਟਿੰਗਾਂ ਵਿੱਚ ਪੁਲਿਸ ਤੇ ਨਾਕਾਮੀ ਦੇ ਲਾਏ ਜਾ ਰਹੇ ਦੋਸ਼ਾਂ ਦਾ ਜ਼ੋਰਦਾਰ ਖੰਡਨ ਕਰਨ ਦੀ ਪਾਂਡੇ ਦੀ ਗੱਲ ਵੀ ਪੂਰੀ ਤਰ੍ਹਾਂ ਮਨ ਘੜਤ ਹੈ। ਜੇਕਰ ਵਾਕਈ ਉਸਨੇ ਅਜਿਹਾ ਕੀਤਾ ਹੁੰਦਾ ਤਾਂ ਉਹ ਪੰਜਾਬ ਨੂੰ ਜੂਨ ਉੱਨੀ ਸੌ ਚੁਰਾਸੀ ਵਿੱਚ ਵੀ ਫੌਜ ਦੇ ਹਵਾਲੇ ਨਾ ਕਰਦਾ। ਜੀ ਬੀ ਐਸ ਸਿੱਧੂ ਪਾਂਡੇ ਦੀ ਕਿਤਾਬ ਆਜ਼ਾਦ ਭਾਰਤ ਦੀ ਸੇਵਾ ਵਿੱਚ ਚੋਂ ਉਕਤ ਹਵਾਲੇ ਦੇ ਕੇ ਇਹ ਬਿਰਤਾਂਤ ਸਿਰਜਣ ਦਾ ਯਤਨ ਕਰਦਾ ਕਿ ਰਾਜਪਾਲ ਬੀ ਡੀ ਪਾਂਡੇ ਪੰਜਾਬ ਦਾ ਪ੍ਰਸ਼ਾਸਨ ਬਹੁਤ ਹੀ ਵਧੀਆ ਤਰੀਕੇ ਨਾਲ ਚਲਾ ਰਿਹਾ ਸੀ। ਪੰਜਾਬ ਪੁਲਿਸ ਵੀ ਅੱਤਵਾਦ ਨੂੰ ਦਬਾਉਣ ਲਈ ਪੂਰੀ ਤਰ੍ਹਾਂ ਸਮਰੱਥ ਸੀ ਅਤੇ ਪੂਰੀ ਤਨਦੇਹੀ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਸੀ, ਪਰ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਤੇ ਪ੍ਰੈਸ ਨੇ ਪੰਜਾਬ ਪੁਲਿਸ ਵਿਰੁੱਧ ਮੁਹਿੰਮ ਚਲਾ ਰੱਖੀ ਸੀ। ਜਦ ਕਿ ਰਾਜਪਾਲ ਪਾਂਡੇ ਦਿੱਲੀ ਵਿਖੇ ਹੋਣ ਵਾਲੀਆਂ ਮੀਟਿੰਗਾਂ ਵਿੱਚ ਪੁਲਿਸ ਤੇ ਨਾਕਾਮ ਹੋ ਜਾਣ ਦੇ ਲਾਏ ਜਾ ਰਹੇ ਦੋਸ਼ਾਂ ਦਾ ਜ਼ੋਰਦਾਰ ਖੰਡਨ ਕਰਦਾ ਰਿਹਾ ਸੀ। ਪੰਜਾਬ ਪੁਲਿਸ ਨੇ ਦਰਬਾਰ ਸਾਹਿਬ ਸਮੂਹ ਵਿਚਲੇ ਸਾਰੇ ਹਥਿਆਰਾਂ ਦੀ ਸੂਚੀ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਹੀ ਇੰਟੈਲੀਜੈਂਸ ਬਿਊਰੋ ਦੇ ਡਾਇਰੈਕਟਰ, ਗ੍ਰਹਿ ਮੰਤਰਾਲੇ ਤੇ ਭਾਰਤ ਸਰਕਾਰ ਨੂੰ ਸੌਂਪ ਦਿੱਤੀ ਸੀ।
ਪੁਲਿਸ ਵੱਲੋਂ ਪੇਸ਼ ਸੂਚੀ ਅਤੇ ਸੀ I D ਦੀ ਸੂਚੀ ਵਿੱਚ ਸਿਰਫ ਇੱਕ ਹਥਿਆਰ ਦਾ ਹੀ ਫਰਕ ਸੀ। ਹਥਿਆਰ ਵੀ ਪਾਕਿਸਤਾਨ ਤੋਂ ਨਹੀਂ ਸਨ ਲਿਆਂਦੇ ਗਏ, ਸਗੋਂ ਪੁਲਿਸ ਦੇ ਮਾਲ ਖਾਨਿਆਂ ਤੋਂ ਲੁੱਟ ਕੇ ਅਤੇ ਪੁਲਿਸ ਤੇ ਨੀਮ ਫੌਜੀ ਬਲਾਂ ਤੋਂ ਖੋਹ ਕੇ ਦੇਸ਼ ਚੋਂ ਹੀ ਪ੍ਰਾਪਤ ਕੀਤੇ ਗਏ ਸਨ। ਅਸਲ ਵਿੱਚ ਸਿੱਧੂ ਉਕਤ ਗੱਲਾਂ ਕਰਕੇ ਜਿੱਥੇ ਰਾਜਪਾਲ ਪਾਂਡੇ ਨੂੰ ਸੱਚਾ ਸੁੱਚਾ, ਨੇਕ ਅਤੇ ਯੋਗ ਪ੍ਰਸ਼ਾਸਨਿਕ ਅਧਿਕਾਰੀ ਸਾਬਤ ਕਰਨਾ ਚਾਹੁੰਦਾ ਹੈ, ਉੱਥੇ ਇਹ ਬੇਤੁਕਾ ਸੰਕੇਤ ਦੇਣ ਦਾ ਯਤਨ ਵੀ ਕਰਦਾ ਕਿ ਉਹ ਜੂਨ ਉੱਨੀ ਸੌ ਚੁਰਾਸੀ ਦੀ ਫੌਜੀ ਕਾਰਵਾਈ ਦੇ ਹੱਕ ਵਿੱਚ ਨਹੀਂ ਸੀ। ਬੀ ਡੀ ਪਾਂਡੇ ਤਾਂ ਖੁਦ ਇਕਬਾਲ ਕਰਦਾ ਕਿ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਤਿਆਰੀ ਬਹੁਤ ਪਹਿਲਾਂ ਹੀ ਹੋ ਚੁੱਕੀ ਸੀ। ਉਹ ਲਿਖਦਾ ਹੈ, ਫੌਜ ਕੁਝ ਸਮੇਂ ਤੋਂ ਸਾਡੇ ਅਫਸਰਾਂ ਨਾਲ, ਖਾਸ ਤੌਰ ਤੇ ਸੀ I D ਨਾਲ ਚਰਚਾ ਕਰ ਰਹੀ ਸੀ ਅਤੇ ਵੱਧ ਤੋਂ ਵੱਧ ਜਾਣਕਾਰੀ ਹਾਸਲ ਕਰ ਰਹੀ ਸੀ। ਇਹ ਵੀ ਜਾਣਿਆ ਜਾਂਦਾ ਕਿ ਐਸ ਐਫ ਐਫ ਦੀਆਂ ਵਿਸ਼ੇਸ਼ ਤੌਰ ਤੇ ਸਿਖਲਾਈ ਪ੍ਰਾਪਤ ਯੂਨਿਟਾਂ ਹਮਲੇ ਦਾ ਅਭਿਆਸ ਕਰ ਰਹੀਆਂ ਸਨ। ਫੋਟੋ ਖਿੱਚਣ ਅਤੇ ਲੇਆਊਟ ਦਾ ਅਭਿਆਸ ਕਰਨ ਲਈ ਹੈਲੀਕਾਪਟਰਾਂ ਨੇ ਹਰਿਮੰਦਰ ਸਾਹਿਬ ਦੇ ਖੇਤਰ ਤੇ ਉਡਾਨ ਭਰੀ ਸੀ। ਰਾਜਪਾਲ ਪਾਂਡੇ ਦਾ ਇਸ ਹਮਲੇ ਦੀ ਯੋਜਨਾ ਵਿੱਚ ਵੱਡਾ ਸਲਾਹਕਾਰ ਵੀ ਸੀ। ਇਸ ਦਾ ਇਕਬਾਲ ਕਰਦਾ ਹੋਇਆ ਉਹ ਲਿਖਦਾ ਹੈ, ਮੈਂ ਤੇ ਮੇਰੇ ਸਲਾਹਕਾਰਾਂ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਕੋਈ ਵੀ ਫੌਜੀ ਕਾਰਵਾਈ ਕਰਨ ਤੋਂ ਪਹਿਲਾਂ ਪਿੰਡਾਂ ਵਿੱਚ ਹਿੰਦੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ। ਇਸ ਲਈ ਪੇਂਡੂ ਖੇਤਰਾਂ ਵਿੱਚ ਭਾਰੀ ਤਾਇਨਾਤੀ ਹੋਣੀ ਚਾਹੀਦੀ ਹੈ। ਦੂਜਾ, ਹਰਿਮੰਦਰ ਸਾਹਿਬ ਦੀ ਰੱਖਿਆ ਲਈ ਨਿਹੱਥੇ ਮੌਤਾਂ ਦੇ ਦਸਤੇ ਵਜੋਂ ਵੱਡੀ ਗਿਣਤੀ ਵਿੱਚ ਸਿੱਖਾਂ ਦੇ ਹਰਿਮੰਦਰ ਸਾਹਿਬ ਵੱਲ ਮਾਰਚ ਕਰਨ ਦੀ ਸੰਭਾਵਨਾ ਸੀ। ਇਹਨਾਂ ਨੂੰ ਮਾਰ ਜਵਾਰਸ ਕਿਹਾ ਜਾਂਦਾ ਸੀ। ਉਹਨਾਂ ਨੂੰ ਅੰਮ੍ਰਿਤਸਰ ਆਉਣ ਤੋਂ ਰੋਕਣਾ ਪਿਆ। ਰਾਜਪਾਲ ਬੀ ਡੀ ਪਾਂਡੇ ਤਾਂ ਫੌਜੀ ਹਮਲੇ ਤੋਂ ਬਾਅਦ ਵੀ ਕੇਂਦਰ ਸਰਕਾਰ ਨੂੰ ਪਿੰਡਾਂ ਵਿੱਚੋਂ ਜੁਝਾਰੂ ਜਜ਼ਬੇ ਵਾਲੇ ਸਿੱਖ ਨੌਜਵਾਨਾਂ ਨੂੰ ਕਾਬੂ ਕਰਨ ਦੀਆਂ ਸਲਾਹਾਂ ਦੇ ਰਿਹਾ ਸੀ। ਤੇਈ ਜੂਨ ਨੂੰ ਇੰਦਰਾ ਗਾਂਧੀ ਦੀ ਅੰਮ੍ਰਿਤਸਰ ਫੇਰੀ ਦੌਰਾਨ ਉਸਨੇ ਉਸ ਨੂੰ ਦੱਸਿਆ ਸੀ, ਪੇਂਡੂ ਖੇਤਰਾਂ ਵਿੱਚ ਫੌਜ ਦੀ ਕਾਰਵਾਈ ਤੇ ਭੜਕਾਹਟ ਦੇ ਬਾਵਜੂਦ ਅੱਤਵਾਦੀ ਅਜੇ ਵੀ ਬਾਹਰ ਹਨ। ਸਿੱਖਾਂ ਵਿਰੁੱਧ ਇੰਨੀ ਵੈਰ ਭਾਵਨਾ ਰੱਖਣ ਵਾਲਾ ਬੀ ਡੀ ਪਾਂਡੇ ਅਖੀਰ ਜ਼ਲੀਲ ਹੋ ਕੇ ਅਸਤੀਫਾ ਦੇਣ ਲਈ ਮਜਬੂਰ ਹੋਇਆ ਸੀ। ਉਹ ਲਿਖਦਾ ਹੈ, ਸਤਾਈ ਅਤੇ ਅਠਾਈ ਜੂਨ ਨੂੰ ਅਲੈਗਜ਼ੈਂਡਰ ਦੇ ਫੋਨ ਕਰਨ ਤੇ ਮੈਂ ਇੰਦਰਾ ਗਾਂਧੀ ਨੂੰ ਦੁਪਹਿਰ ਢਾਈ ਵਜੇ ਮਿਲਿਆ। ਕਰੀਬ ਪੰਦਰਾਂ ਮਿੰਟ ਉਸ ਨਾਲ ਰਿਹਾ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਚੰਡੀਗੜ੍ਹ ਵਾਪਸ ਜਾਣ ਤੇ ਤੁਰੰਤ ਆਪਣਾ ਅਸਤੀਫਾ ਭੇਜਾਂਗਾ। ਬੀ ਡੀ ਪਾਂਡੇ ਆਪਣੀ ਕਿਤਾਬ ਵਿੱਚ ਇਹ ਲਿਖ ਕੇ ਕਿ ਪੰਜ ਜੂਨ ਨੂੰ ਸਾਰੇ ਗੁਰਦੁਆਰਿਆਂ, ਕੁਝ ਮਸਜਿਦਾਂ, ਚਰਚਾਂ ਤੇ ਹਿੰਦੂ ਮੰਦਰਾਂ ਵਿੱਚ ਇੱਕੋ ਸਮੇਂ ਫੌਜ ਦਾਖਲ ਹੋ ਗਈ ਤਾਂ ਜੋ ਸਿੱਖਾਂ ਨਾਲ ਵਿਤਕਰਾ ਨਾ ਕੀਤਾ ਜਾਏ। ਕਿੰਨਾ ਵੱਡਾ ਝੂਠ ਬੋਲਦਾ ਅਤੇ ਉਸ ਦਾ ਸਿੱਖਾਂ ਪ੍ਰਤੀ ਕਿਹੋ ਜਿਹਾ ਰਵੱਈਆ ਸੀ, ਇਹ ਸਭ ਕੁਝ ਜਾਣਦਾ ਹੋਇਆ ਵੀ ਸਿੱਧੂ ਉਸ ਦਾ ਪੱਖ ਪੂਰ ਕੇ ਸਿੱਖਾਂ ਪ੍ਰਤੀ ਆਪਣੀ ਨਫ਼ਰਤ ਦਾ ਵਿਖਾਵਾ ਹੀ ਕਰਦਾ ਹੈ। ਸਿੱਧੂ ਆਪਣੀ ਕਿਤਾਬ ਦੇ ਇਸ ਅਧਿਆਇ ਦੇ ਉਪਸਰਲੇਖ ਕੀਮਤ ਅਤੇ ਜ਼ਿੰਮੇਵਾਰੀ ਵਿੱਚ ਇਹ ਲਿਖ ਕੇ ਭਿੰਡਰਾਂਵਾਲੇ ਅਤੇ ਉਸ ਦੇ ਸਾਥੀਆਂ ਨੂੰ ਜਿਸ ਬਦਲੇ ਦੀ ਭਾਵਨਾ ਨਾਲ ਖਤਮ ਕੀਤਾ ਗਿਆ, ਉਸ ਨਾਲ ਬਹੁਗਿਣਤੀ ਵੋਟਰਾਂ ਵਿੱਚ ਬਹੁਤ ਰਾਹਤ ਅਤੇ ਸੰਤੁਸ਼ਟੀ ਦੀ ਭਾਵਨਾ ਪੈਦਾ ਹੋ ਗਈ ਸੀ। ਇੰਦਰਾ ਗਾਂਧੀ ਦਾ ਇੱਕ ਮਜ਼ਬੂਤ ਨੇਤਾ ਵਾਲਾ ਅਕਸ ਮੁੜ ਬਹਾਲ ਹੋ ਗਿਆ ਸੀ। ਆਪਣੀ ਉਸ ਮਨਘੜਤ ਕਹਾਣੀ ਦਾ ਆਪ ਹੀ ਖੰਡਨ ਕਰ ਲੈਂਦਾ ਹੈ, ਜਿਸ ਨੂੰ ਘੜਨ ਲਈ ਉਸਨੇ ਬਿਨਾਂ ਸਬੂਤ ਸੁਣੀਆਂ ਸੁਣਾਈਆਂ ਤੇ ਹਿੰਦੂਤਵੀ ਸੋਚ ਦੇ ਧਾਰਨੀ ਫਿਰਕੂ ਲੇਖਕਾਂ ਵੱਲੋਂ ਮਿੱਥ ਕੇ ਫੈਲਾਈਆਂ ਗਈਆਂ ਅਫਵਾਹਾਂ ਤੇ ਯਕੀਨ ਕਰਕੇ ਸੰਤ ਜਰਨੈਲ ਸਿੰਘ ਨੂੰ ਕਾਂਗਰਸ ਪਾਰਟੀ ਦੀ ਉਪਜ ਦਰਸਾਉਣ, ਉਸ ਦੀ ਕਿਰਦਾਰਕੁਸ਼ੀ ਕਰਨ ਅਤੇ ਝੂਠਾ ਬਿਰਤਾਂਤ ਸਿਰਜਣ ਦਾ ਯਤਨ ਕੀਤਾ ਸੀ ਕਿ ਉਸ ਨੂੰ ਦਰਬਾਰ ਸਾਹਿਬ ਸਮੂਹ ਵਿੱਚ ਬੇਰੋਕ ਹਥਿਆਰ ਇਕੱਠੇ ਕਰਨ ਦਿੱਤੇ ਗਏ। ਉਸ ਨੂੰ ਸਮੇਂ ਸਿਰ ਗ੍ਰਿਫਤਾਰ ਨਾ ਕਰਕੇ ਹਿੰਸਕ ਵਾਰਦਾਤਾਂ ਕਰਨ ਦੀ ਤੇ ਇੱਕ ਫਿਰਕੇ ਦੇ ਲੋਕਾਂ ਦਾ ਕਤਲੇਆਮ ਕਰਨ ਦੀ ਖੁੱਲ੍ਹ ਦੇ ਛੱਡੀ ਸੀ, ਜਦਕਿ ਬਦਲੇ ਦੀ ਭਾਵਨਾ ਨਾਲ ਤਾਂ ਉਸ ਵਿਰੁੱਧ ਹੀ ਕਾਰਵਾਈ ਕੀਤੀ ਜਾਂਦੀ ਹੈ ਜਿਸ ਨੂੰ ਆਪਣਾ ਦੁਸ਼ਮਣ ਸਮਝਿਆ ਜਾਵੇ। ਇੰਜ ਸਿੱਧੂ ਆਪ ਹੀ ਸਪਸ਼ਟ ਕਰ ਦਿੰਦਾ ਹੈ ਕਿ ਇੰਦਰਾ ਗਾਂਧੀ ਸੰਤ ਜਰਨੈਲ ਸਿੰਘ ਨੂੰ ਆਪਣਾ ਸਮਰਥਕ ਨਹੀਂ, ਸਗੋਂ ਆਪਣਾ ਕਾਂਗਰਸ ਪਾਰਟੀ ਦਾ, ਹਿੰਦੂਆਂ ਦਾ ਤੇ ਹਿੰਦ ਸਟੇਟ ਦਾ ਵੱਡਾ ਦੁਸ਼ਮਣ ਸਮਝਦੀ ਸੀ। ਇਸੇ ਉਪਸਰਲੇਖ ਹੇਠ ਸਿੱਧੂ ਦਾ ਇਹ ਸਵਾਲ ਖੜ੍ਹਾ ਕਰਨਾ, ਆਪਰੇਸ਼ਨ ਬਲੂ ਸਟਾਰ ਵਿੱਚ ਕੀ ਗਲਤ ਹੋਇਆ, ਅਤੇ ਫਿਰ ਆਪ ਹੀ ਜਵਾਬ ਦੇਣਾ, ਮੂਲ ਰੂਪ ਵਿੱਚ ਫੌਜ ਅਜਿਹੀ ਕਾਰਵਾਈ ਲਈ ਨਹੀਂ ਹੁੰਦੀ। ਆਮ ਹਾਲਾਤਾਂ ਵਿੱਚ ਇਹ ਕੰਮ ਪੁਲਿਸ ਅਤੇ ਨੀਮ ਫੌਜੀ ਬਲਾਂ ਲਈ ਸੀ, ਪਰ ਇਹਨਾਂ ਦੀ ਵਰਤੋਂ ਉਦੋਂ ਨਹੀਂ ਕੀਤੀ ਗਈ ਜਦੋਂ ਉਹ ਬਹੁਤ ਘੱਟ ਜਾਨੀ ਤੇ ਮਾਲੀ ਨੁਕਸਾਨ ਨਾਲ ਇਸ ਕੰਮ ਨੂੰ ਪੂਰਾ ਕਰ ਸਕਦੇ ਸਨ। ਜੂਨ ਉੱਨੀ ਸੌ ਚੁਰਾਸੀ ਤੱਕ ਸਥਿਤੀ ਉਹਨਾਂ ਦੇ ਸੰਭਾਲਣ ਦੀ ਸਮਰੱਥਾ ਤੋਂ ਬਾਹਰ ਹੋ ਚੁੱਕੀ ਸੀ। ਜਿੱਥੇ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਨੂੰ ਜਾਇਜ਼ ਠਹਿਰਾਉਣ ਦਾ ਯਤਨ ਹੈ, ਉੱਥੇ ਚਕਰਾਤਾ ਤੇ ਸਰਸਾਵਾ ਵਿਖੇ ਦਰਬਾਰ ਸਾਹਿਬ ਸਮੂਹ ਦਾ ਮਾਡਲ ਬਣਾ ਕੇ ਜਲ, ਥਲ ਤੇ ਹਵਾਈ ਸੈਨਾ ਵੱਲੋਂ ਕੀਤੀਆਂ ਗਈਆਂ ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਲਈ ਮਸ਼ਕਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੀ ਹੈ। ਇੰਜ ਕਰਕੇ ਉਹ ਹਿੰਦ ਸਟੇਟ ਵੱਲੋਂ ਸਿੱਖਾਂ ਦਾ ਸਰਬਨਾਸ਼ ਕਰਨ ਲਈ ਬਹੁਤ ਪਹਿਲਾਂ ਤੋਂ ਘੜੀ ਗਈ ਉਸ ਯੋਜਨਾ ਨੂੰ ਮਿੱਥ ਕੇ ਅੱਖੋਂ ਪਰੋਖੇ ਕਰਦਾ, ਜਿਸ ਲਈ ਹਿੰਦ ਸਟੇਟ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਹਮਸਲਾ ਹੋ ਕੇ ਆਪਣੀ ਸਹਿਮਤੀ ਦਿੱਤੀ ਸੀ ਤੇ ਇੰਦਰਾ ਸਰਕਾਰ ਨੇ ਇਸ ਨੂੰ ਸਿਰੇ ਚੜ੍ਹਾਇਆ ਸੀ। ਸਿੱਧੂ ਦੇ ਇਸ ਉਪਸਰਲੇਖ ਹੇਠਲੀ ਕਹਾਣੀ ਨੂੰ ਪੜ੍ਹ ਕੇ ਸਪਸ਼ਟ ਹੋ ਜਾਂਦਾ ਹੈ ਕਿ ਉਸ ਨੂੰ ਸਿੱਖਾਂ ਤੇ ਵਾਪਰੇ ਇਸ ਘੱਲੂਘਾਰੇ ਦਾ ਜ਼ਰਾ ਵੀ ਦੁੱਖ ਨਹੀਂ, ਪਰ ਸਿੱਖਾਂ ਵੱਲੋਂ ਇਸ ਅਸਾਮੀ ਜੰਗ ਵਿੱਚ ਹਿੰਦ ਫੌਜ ਦੀ ਲਾਹੀ ਤਬਾਹੀ ਦਾ ਵੱਡਾ ਅਫਸੋਸ ਹੈ, ਜਿਸ ਦਾ ਪ੍ਰਗਟਾਵਾ ਕਰਨ ਲਈ ਉਹ ਲਿਖਦਾ ਹੈ, ਜਨਰਲ ਕੇ ਸੁੰਦਰ ਜੀ ਨੇ ਫੀਲਡ ਮਾਰਸ਼ਲ ਬਣਨ ਦੀ ਅਭਿਲਾਸ਼ਾ ਤੇ ਫੌਜੀ ਤਾਕਤ ਦੇ ਅਭਿਮਾਨ ਵਿੱਚ ਇੱਕ ਤਜਰਬੇਕਾਰ ਜਰਨੈਲ ਦੁਆਰਾ ਸਿਖਲਾਈ ਪ੍ਰਾਪਤ ਜੱਟ ਸਿੱਖਾਂ ਦੀ ਸਮਰੱਥਾ, ਵਚਨਬੱਧਤਾ ਤੇ ਧਾਰਮਿਕ ਉਤਸ਼ਾਹ ਨੂੰ ਨਹੀਂ ਸਮਝਿਆ, ਜਿਹੜੇ ਹਰਿਮੰਦਰ ਸਾਹਿਬ ਸਮੂਹ ਦੀ ਰੱਖਿਆ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰਨ ਲਈ ਤਿਆਰ ਸਨ। ਜੀ ਵੀ ਐਸ ਸਿੱਧੂ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਯੋਜਨਾ ਨੂੰ ਸਿਰਫ ਜਨਰਲ ਸੁੰਦਰ ਜੀ ਤੱਕ ਹੀ ਸੀਮਤ ਕਰਕੇ ਵੇਖਦਾ ਹੈ, ਜਦਕਿ ਇਸ ਯੋਜਨਾ ਨੂੰ ਅੰਤਮ ਪ੍ਰਵਾਨਗੀ ਥਲ ਸੈਨਾ ਦੇ ਮੁਖੀ ਜਨਰਲ ਵੈਦਿਆ ਨੇ ਦਿੱਤੀ ਸੀ ਤੇ ਲਾਗੂ ਕਰਨ ਦੀ ਆਗਿਆ ਇੰਦਰਾ ਗਾਂਧੀ ਨੇ ਦਿੱਤੀ ਸੀ। ਭਾਵੇਂ ਸਿੱਧੂ ਇਸ ਜਿੱਤ ਨੂੰ ਹਾਰ ਬਰਾਬਰ ਮੰਨਦਾ ਹੈ ਅਤੇ ਇੰਜ ਉਹ ਉਸ ਲੋਕ ਭਾਵਨਾ ਨੂੰ ਔਖਾ ਸੌਖਾ ਪ੍ਰਵਾਨ ਵੀ ਕਰਦਾ ਹੈ, ਜਿਸ ਅਨੁਸਾਰ ਇਤਿਹਾਸ ਵਿੱਚ ਸਿੰਘ ਹਾਰ ਕੇ ਵੀ ਜਿੱਤ ਗਏ ਸਨ ਤੇ ਹਿੰਦ ਸਟੇਟ ਜਿੱਤ ਕੇ ਵੀ ਹਾਰ ਗਈ ਸੀ, ਪਰ ਉਸ ਨੂੰ ਸਿੱਖਾਂ ਤੇ ਘੱਲੂਘਾਰਾ ਵਰਤਾਉਣ ਵਾਲੀ ਇੰਦਰਾ ਗਾਂਧੀ ਦੀ ਸਿੰਘਾਂ ਹੱਥੋਂ ਹੋਈ ਮੌਤ ਦਾ ਇੰਨਾ ਭਾਰੀ ਦੁੱਖ ਹੈ ਕਿ ਉਹ ਇਸ ਦਾ ਪ੍ਰਗਟਾਵਾ ਕਰਦਾ ਹੋਇਆ ਲਿਖਦਾ ਹੈ, ਆਪਰੇਸ਼ਨ ਬਲੂ ਸਟਾਰ ਦੇ ਨਤੀਜੇ ਵਜੋਂ ਹੋਈਆਂ ਘਟਨਾਵਾਂ ਦੇ ਚਲਦਿਆਂ ਇੱਕ ਪ੍ਰਸਿੱਧ ਪ੍ਰਧਾਨ ਮੰਤਰੀ ਨੂੰ ਉਸ ਸਮੇਂ ਗਵਾ ਦਿੱਤਾ ਜਦੋਂ ਦੇਸ਼ ਨੂੰ ਉਸ ਦੀ ਸਭ ਤੋਂ ਵੱਧ ਲੋੜ ਸੀ। ਅਸਲ ਵਿੱਚ ਸਿੱਧੂ ਦੀ ਨਿਗਾਹ 'ਚ ਇੰਦਰਾ ਗਾਂਧੀ ਵੱਲੋਂ ਫੌਜੀ ਹਮਲੇ ਨਾਲ ਸਿੱਖਾਂ ਤੇ ਢਾਏ ਕਹਿਰ ਅਤੇ ਕੀਤੇ ਜਾਨੀ, ਮਾਲੀ ਤੇ ਸਾਹਿਤਕ ਨੁਕਸਾਨ ਨਾਲੋਂ ਇੰਦਰਾ ਦੀ ਜ਼ਿੰਦਗੀ ਕਿਤੇ ਵੱਧ ਅਹਿਮ ਸੀ। ਇਸੇ ਲਈ ਹੀ ਉਹ ਉਸ ਨੂੰ ਇਸ ਹਮਲੇ ਦੇ ਦੋਸ਼ ਤੋਂ ਮੁਕਤ ਕਰਨ ਲਈ ਕਹਿੰਦਾ ਹੈ ਕਿ ਉਸਨੇ ਇਹ ਹਮਲਾ ਅਰੁਣ ਨਹਿਰੂ, ਐਮ ਐਲ ਫੋਤੇਦਾਰ, ਰਾਜੀਵ ਗਾਂਧੀ, ਕਮਲਨਾਥ ਤੇ ਅਰੁਣ ਸਿੰਘ ਦੇ ਦਬਾਅ ਵਿੱਚ ਆ ਕੇ ਕੀਤਾ ਸੀ, ਜਿਹੜੇ ਰਾਜਨੀਤਿਕ ਸਮੱਸਿਆ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਥਾਂ ਸੈਨਾ ਰਾਹੀਂ ਹੱਲ ਕਰਨਾ ਪਸੰਦ ਕਰਦੇ ਸਨ।
ਸਿੱਧੂ ਇਸ ਹਮਲੇ ਨੂੰ ਉਕਤ ਵਿਅਕਤੀਆਂ ਤੱਕ ਸੀਮਤ ਕਰਕੇ ਇੰਦਰਾ ਗਾਂਧੀ ਸਮੇਤ ਉਸ ਦੇ ਉਸ ਥਿੰਕ ਟੈਂਕ ਨੂੰ ਵੀ ਦੋਸ਼ ਮੁਕਤ ਕਰਨ ਦਾ ਯਤਨ ਕਰਦਾ ਹੈ, ਜਿਸ ਵਿੱਚ ਆਰ ਐਨ ਕਾਓ, ਪੀ ਸੀ ਅਲੈਗਜ਼ੈਂਡਰ ਅਤੇ ਬੀ ਰਾਮਨ ਸ਼ਾਮਲ ਸਨ। ਸਿੱਧੂ ਇੰਦਰਾ ਗਾਂਧੀ ਦੇ ਸਿਰ ਸਿਰਫ ਇੰਨਾ ਕੁ ਦੋਸ਼ ਹੀ ਦਿੰਦਾ ਕਿ ਉਸਨੇ ਹੀ ਪ੍ਰਧਾਨ ਮੰਤਰੀ ਵਜੋਂ ਗੈਰ ਸੰਵਿਧਾਨਕ ਤਾਕਤਾਂ ਨੂੰ ਆਪਣੀਆਂ ਸ਼ਕਤੀਆਂ ਹੜੱਪਣ ਦੀ ਆਗਿਆ ਦਿੱਤੀ ਸੀ, ਜਿਸ ਕਾਰਨ ਉਸ ਨੂੰ ਅਜਿਹੇ ਫੈਸਲੇ ਲੈਣ ਲਈ ਮਜਬੂਰ ਹੋਣਾ ਪਿਆ ਜੋ ਕਥਿਤ ਤੌਰ ਤੇ ਉਸ ਨੂੰ ਪਸੰਦ ਨਹੀਂ ਸਨ। ਜਦ ਕਿ ਸੱਚਾਈ ਇਹ ਹੈ ਕਿ ਇੰਦਰਾ ਗਾਂਧੀ ਨੇ ਆਪਣੀ ਪਰਿਵਾਰਕ ਵਿਰਾਸਤ ਚੋਂ ਹੀ ਸਿੱਖਾਂ ਵਿਰੁੱਧ ਵੈਰ ਭਾਵਨਾ ਪਾਲੀ ਹੋਈ ਸੀ। ਉਹ ਸਿੱਖ ਕੌਮ ਦੀ ਅੱਡਰੀ, ਨਿਰਾਲੀ, ਵਿਲੱਖਣ ਤੇ ਨਿਆਰੀ ਹੋਂਦ ਹਸਤੀ ਨੂੰ ਖਤਮ ਕਰਕੇ ਹਿੰਦੂਤਵ ਨੂੰ ਪਰਨਾਏ ਹਿੰਦ ਸਟੇਟ ਦੇ ਸ਼ਹਿਰੀ ਬਣਾਉਣ ਤੇ ਤੁਲੀ ਹੋਈ ਸੀ। ਜੇਕਰ ਸਿੱਖ ਉਸ ਦੀ ਇਹ ਈਨ ਨਹੀਂ ਸਨ ਮੰਨਦੇ ਤਾਂ ਉਹਨਾਂ ਦਾ ਸਰਬਨਾਸ਼ ਕਰ ਦੇਣਾ ਚਾਹੁੰਦੀ ਸੀ। ਉਹ ਇਸ ਹਮਲੇ ਲਈ ਚਿਰਾਂ ਤੋਂ ਮਨ ਬਣਾ ਚੁੱਕੀ ਸੀ। ਰਾਜਪਾਲ ਬੀ ਡੀ ਪਾਂਡੇ ਇਸ ਦਾ ਪ੍ਰਗਟਾਵਾ ਕਰਦਿਆਂ ਲਿਖਦਾ ਹੈ, ਮੈਂ ਚੰਡੀਗੜ੍ਹ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਪਹਿਲੀ ਵਾਰ ਪ੍ਰਧਾਨ ਮੰਤਰੀ ਨੂੰ ਦਿੱਲੀ ਮਿਲਣ ਲਈ ਗਿਆ। ਉਸਨੇ ਕਿਹਾ ਕਿ ਜੇਕਰ ਉਸ ਨੂੰ ਕਰਨਾ ਪਿਆ ਤਾਂ ਉਹ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਤੋਂ ਵੀ ਸੰਕੋਚ ਨਹੀਂ ਕਰੇਗੀ। ਅਖੀਰ ਉਸਨੇ ਭਾਰਤ ਦੇ ਸਾਰੇ ਸਿਆਸੀ ਦਲਾਂ ਨੂੰ ਸਹਿਮਤ ਕਰਕੇ ਇਹ ਹਮਲਾ ਕਰ ਹੀ ਦਿੱਤਾ ਸੀ, ਪਰ ਸਿੱਧੂ ਇਸ ਘੱਲੂਘਾਰੇ ਨੂੰ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਪ੍ਰਚਾਰ ਕੇ ਆਪਣੀ ਸੌੜੀ ਸੋਚ ਦਾ ਪ੍ਰਦਰਸ਼ਨ ਕਰਦਾ ਹੈ ਅਤੇ ਇਹ ਮੂਲੋਂ ਹੀ ਨਹੀਂ ਜਾਣਦਾ ਕਿ ਕਾਂਗਰਸ ਪਾਰਟੀ ਨੂੰ ਦਸੰਬਰ ਉੱਨੀ ਸੌ ਚੁਰਾਸੀ ਦੀਆਂ ਲੋਕ ਸਭਾ ਚੋਣਾਂ ਵਿੱਚ ਜਿੱਤ ਸੰਤ ਜਰਨੈਲ ਸਿੰਘ ਵਿਰੁੱਧ ਇਸ ਫੌਜੀ ਹਮਲੇ ਦੀ ਸਖਤ ਕਾਰਵਾਈ ਕਰਨ ਨਾਲ ਨਹੀਂ ਸੀ ਮਿਲੀ, ਸਗੋਂ ਇੰਦਰਾ ਗਾਂਧੀ ਦੀ ਸਿੱਖਾਂ ਹੱਥੋਂ ਹੋਈ ਮੌਤ ਕਾਰਨ ਪੈਦਾ ਹੋਈ ਹਮਦਰਦੀ ਅਤੇ ਉਸ ਦੇ ਪ੍ਰਤੀਕਰਮ ਵਜੋਂ ਸਿੱਖਾਂ ਦੇ ਕੀਤੇ ਗਏ ਕਤਲੇਆਮ ਨਾਲ ਪੈਦਾ ਹੋਏ ਹਿੰਦੂਤਵੀ ਜਨੂੰਨ ਨਾਲ ਪਈਆਂ ਵੋਟਾਂ ਨਾਲ ਹੀ ਮਿਲੀ ਸੀ। ਇਸ ਦਾ ਪ੍ਰਗਟਾਵਾ ਕਰਦਾ ਹੋਇਆ ਸਿੱਧੂ ਆਪ ਹੀ ਕਹਿੰਦਾ ਹੈ, ਇੰਦਰਾ ਗਾਂਧੀ ਦੀ ਹੱਤਿਆ ਤੱਕ ਸਾਰੀਆਂ ਚੀਜ਼ਾਂ ਯੋਜਨਾ ਦੇ ਮੁਤਾਬਕ ਹੀ ਚੱਲ ਰਹੀਆਂ ਸਨ। ਜੇਕਰ ਇਸ ਦੁਖਦਾਈ ਨੁਕਸਾਨ ਯਾਨੀ ਇੰਦਰਾ ਦੀ ਮੌਤ ਤੇ ਪ੍ਰਤੀਕਿਰਿਆ ਨਾ ਹੁੰਦੀ ਤਾਂ ਸੰਭਾਵਨਾ ਇਹ ਸੀ ਕਿ ਇਹ ਨੁਕਸਾਨ ਕਾਂਗਰਸ ਪਾਰਟੀ ਦੀ ਚੋਣ ਮੁਹਿੰਮ ਨੂੰ ਪਟੜੀ ਤੋਂ ਲਾਹ ਸਕਦਾ ਸੀ ਅਤੇ ਰਾਜੀਵ ਗਾਂਧੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਉੱਤਰਾਧਿਕਾਰੀ ਬਣਨ ਨੂੰ ਖਤਰੇ ਵਿੱਚ ਪਾ ਸਕਦਾ ਸੀ। ਜੀ ਵੀ ਐਸ ਸਿੱਧੂ ਦੀ ਆਸਥਾ ਸਿੱਖ ਧਰਮ ਵਿੱਚ ਹੈ ਜਾਂ ਹਿੰਦੂਤਵ ਵਿੱਚ ਹੈ, ਇਸ ਦਾ ਪ੍ਰਗਟਾਵਾ ਵੀ ਉਹ ਇਸ ਅਧਿਆਇ ਦੇ ਅਖੀਰ ਵਿੱਚ ਆਪ ਹੀ ਕਰ ਦਿੰਦਾ ਹੈ। ਉਹ ਲਿਖਦਾ ਹੈ, ਅਸੀਂ ਵੈਦਿਕ ਸੰਸਕ੍ਰਿਤ ਵਾਕ ਵਸੁਧੈਵ ਕੁਟੁੰਬਕਮ ਵਿੱਚ ਦਰਜ ਕਦਰਾਂ ਕੀਮਤਾਂ ਤੇ ਮਾਣ ਕਰਦੇ ਹਾਂ, ਉਹ ਵਾਕ ਜੋ ਪੂਰੀ ਧਰਤੀ ਨੂੰ ਇੱਕ ਪਰਿਵਾਰ ਵਜੋਂ ਦੇਖਦਾ ਹੈ। ਇਸ ਤੋਂ ਸਪਸ਼ਟ ਹੋ ਜਾਂਦਾ ਕਿ ਸਿੱਧੂ ਹਿੰਦੂਤਵੀ ਸੋਚ ਦਾ ਧਾਰਨੀ ਅਤੇ ਭਾਰਤੀ ਦੇਸ਼ ਭਗਤੀ ਦਾ ਜਨੂੰਨੀ ਸਾਬਕਾ ਨੌਕਰਸ਼ਾਹ ਹੈ। ਜੇਕਰ ਉਸ ਦਾ ਰੰਚ ਮਾਤਰ ਵੀ ਵਿਸ਼ਵਾਸ ਸਿੱਖ ਧਰਮ ਵਿੱਚ ਹੁੰਦਾ ਤਾਂ ਉਹ ਦੋਵੇਂ ਵੇਲੇ ਦੀ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਣ ਵਾਲੇ ਖਾਲਸੇ ਦੇ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਨਾ ਕੋਈ ਹਵਾਲਾ ਜ਼ਰੂਰ ਦਿੰਦਾ। ਅਸਲ ਵਿੱਚ ਸਿੱਧੂ ਦੀ ਕਿਤਾਬ ਸਿੱਖਾਂ ਵਿਰੁੱਧ ਕਾਂਗਰਸ ਪਾਰਟੀ ਵੱਲੋਂ ਘੜੀ ਗਈ ਸਾਜ਼ਿਸ਼ ਤੋਂ ਪਰਦਾ ਲਾਹੁਣ ਲਈ ਲਿਖੀ ਗਈ ਖਾਲਿਸਤਾਨ ਦੀ ਸਾਜ਼ਿਸ਼ ਨਹੀਂ, ਸਗੋਂ ਸਿੱਖਾਂ ਨੂੰ ਸਦਾ ਲਈ ਗੁਲਾਮ ਬਣਾਈ ਰੱਖਣ ਲਈ ਰਚੀ ਗਈ ਖਾਲਿਸਤਾਨ ਵਿਰੁੱਧ ਸਾਜ਼ਿਸ਼ ਹੈ, ਜਿਹੜੀ ਸਿੱਖਾਂ ਨੂੰ ਛਲਾਵਾ ਦੇਣ ਲਈ ਹਿੰਦ ਸਟੇਟ ਵੱਲੋਂ ਸੌਂਪੀ ਜ਼ਿੰਮੇਵਾਰੀ ਨੂੰ ਪੂਰੀ ਕਰਨ ਲਈ ਲਿਖੀ ਗਈ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।